ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਅਸੀਂ ਅੱਜ ਆਏ ਹੋਏ ਸੀਗੇ ਸ਼ਹਿਰ ਸਰਹਿੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਆਮ ਖਾਸ ਦੇ ਬਾਗ ਦੇ ਵਿੱਚ। ਔਰ ਆਮ ਖਾਸ ਬਾਗ ਤੁਹਾਨੂੰ ਪਤਾ ਹੀ ਹੈ ਕਿ ਇੱਕ ਟੂਰਿਜ਼ਮ ਪਲੇਸ ਆ, ਬਹੁਤ ਸਾਰੇ ਇੱਥੇ ਭੈਣ ਭਰਾ ਘੁੰਮਣ ਲਈ ਆਉਂਦੇ ਨੇ। ਸੋ ਆਮ ਖਾਸ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ, ਬਹੁਤ ਗੰਦੇ ਹੋ ਚੁੱਕੇ ਨੇ। ਸੋ ਆਜੋ ਚੱਲਦੇ ਆ ਦੇਖਣ। ਹਾਂਜੀ ਦੋਸਤੋ, ਤੁਹਾਨੂੰ ਮੈਂ ਦੱਸਿਆ ਸੀਗਾ ਕਿ ਬਹੁਤ ਹੀ ਗੰਦੇ ਹਾਲਾਤ ਨੇ ਆਮ ਖਾਸ ਬਾਗ ਦੇ। ਸੋ ਦੋਸਤੋ, ਦੇਖੋ ਕਿ ਇਹ ਬਿਲਡਿੰਗ ਤੇ ਮੇਰੇ ਹਿਸਾਬ ਨਾਲ ਕਹਿੰਦੇ ਵੀ ਦੱਸਣੇ ਵਾਲੇ ਕਹਿੰਦੇ ਨੇ, ਮੈਂ ਤਾਂ ਸੁਣਿਆ ਸੁਣਾਇਆ ਹੀ ਆ ਵੀ 25 ਕਰੋੜ ਰੁਪਇਆ ਲੱਗਿਆ ਹੋਇਆ ਕਹਿੰਦੇ ਆਮ ਖਾਸ ਬਾਗ ਦੀ ਮੇਨਟੇਨੈਂਸ ਤੇ। ਤੋ ਦੋਸਤੋ, ਆਹ ਹਾਲਾਤ ਨੇ ਦੇਖੋ ਜੀ, ਇੱਥੇ ਕੌਣ ਘੁੰਮਣ ਆਊਗਾ? ਤੇ ਜਿਹੜਾ ਇਹਨਾਂ ਦਾ ਟੂਰਿਜ਼ਮ ਡਿਪਾਰਟਮੈਂਟ ਦਾ ਮਿਨਿਸਟਰ ਆ, ਉਹਨੂੰ ਤਾਂ ਕੁਝ ਵੀ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕੀ ਪੰਜਾਬ ਦੇ ਟੂਰਿਜ਼ਮ ਡਿਪਾਰਟਮੈਂਟਾਂ ਦੇ ਜਿਹੜੇ ਹਾਲਾਤ ਨੇ। ਸੋ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਮੈਂ ਤੁਹਾਨੂੰ ਪਿੱਛੇ ਵੀ ਹਾਲਾਤ ਦਿਖਾ ਕੇ ਆਇਆ ਕਿ ਆਮ ਖਾਸ ਬਾਗ ਦੇ ਜਿਹੜੇ ਕਿ ਬਹੁਤ ਗੰਦੇ ਹਾਲਾਤ ਬਣ ਚੁੱਕੇ ਨੇ। ਸੋ ਦੋਸਤੋ, ਇਦਾਂ ਦੀਆਂ ਇਮਾਰਤਾਂ ਨੂੰ ਸਾਂਭਣ ਦੀ ਲੋੜ ਆ, ਪਰ ਗੱਲ ਫਿਰ ਉਹੀ ਹੈ ਕਿ ਜੇਕਰ ਕੋਈ ਪੰਜਾਬ ਦਾ ਨੌਜਵਾਨ ਕਿਸੇ ਮਿਨਿਸਟਰ ਨੂੰ ਸਵਾਲ ਕਰ ਲਵੇ ਤੇ ਫਿਰ ਮਿਨਿਸਟਰ ਸਾਹਿਬ ਜਾਂ ਤਾਂ ਫਿਰ ਉਸ ਨੌਜਵਾਨ ਨੂੰ, ਤੁਹਾਨੂੰ ਪਤਾ ਹੀ ਹੈ ਕਿ ਭਾਨੇ ਸਿੱਧੂ ਨਾਲ ਕੀ ਹੋ ਰਿਹਾ ਸੀਗਾ, ਹੋਰ ਜਿਹੜੇ ਪੰਜਾਬ ਦੇ ਨੌਜਵਾਨ ਆਵਾਜ਼ ਚੱਕਦੇ ਨੇ ਕਿ ਉਹਨਾਂ ਦੇ ਨਾਲ ਕੀ ਕੀ ਹੋਇਆ। ਸੋ ਇਸ ਕਰਕੇ ਵੀਰਿਓ, ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਦਿਖਾ ਸਕੀਏ ਜਿਹੜੇ ਕਿ ਪੰਜਾਬ ਦਾ ਟੂਰਿਜ਼ਮ, ਜਿੱਥੇ ਲੋਕ ਘੁੰਮਣ ਆਉਂਦੇ ਆ, ਕਿ ਉਹ ਤਾਂ ਯਾਰ ਜੰਗਲ ਬਣ ਚੁੱਕਿਆ, ਉਹ ਤਾਂ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਸੋ ਇਸ ਕਰਕੇ ਵੀਰਿਓ, ਹੱਥ ਬੰਨ੍ਹਦਾ ਤੁਹਾਡੇ, ਪੰਜਾਬ ਨੂੰ ਜਿਹੜੇ ਕਹਿੰਦੇ ਸੀਗੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ, ਪਰ ਪੰਜਾਬ ਤਾਂ ਦੇਖ ਲਓ ਕਿ ਪੰਜਾਬ ਦੇ ਜਿਹੜੇ ਟੂਰਿਜ਼ਮ ਡਿਪਾਰਟਮੈਂਟ ਨੇ, ਉਹ ਤਾਂ ਜੰਗਲ ਬਣ ਚੁੱਕੇ ਨੇ, ਜੰਗਲ ਬਣ ਚੁੱਕੇ ਨੇ ਪੰਜਾਬ ਦੇ ਟੂਰਿਜ਼ਮ, ਜਿੱਥੇ ਲੋਕ ਘੁੰਮਣ ਆਉਂਦੇ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।